ਬਹੁਤ ਖੁਸ਼ ਆ ਬਾਈ ਬਾਈ ਅੱਜ। ਲੈ ਤੇ ਲੋ ਜੀ ਬਾਈ, ਸਾਡੇ ਸਵਰਾਜ ਵਾਲੇ ਵੀਰਾਂ ਨੇ ਅੱਠ ਸੌ ਪਚਵੰਜਾ ਸੇਲ ਕੀਤਾ ਜੀ ਫੋਰ ਬਾਈ ਫੋਰ, ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਟਰੈਕਟਰ ਦੀਆਂ। ਆ ਠੀਕ ਹੈ ਰਵਿੰਦਰ ਬਾਈ, ਓਕੇ ਹੈ ਜੀ।
ਹੁਣ ਨਿਕਲਦੇ ਦੀ ਵੀਡੀਓ ਬਣਾ ਦੇ ਨਾਲ।
ਹਾਂਜੀ ਹਾਂਜੀ ਬਣਾਉਂਦੇ ਜੀ, ਕੋਈ ਗੱਲ ਨਹੀਂ। ਤੇ ਲੋ ਬਾਈ, ਅੱਜ ਬਾਈ ਇਹਨਾਂ ਨੇ ਫੋਰ ਵੀਲ ਟਰੈਕਟਰ ਸੇਲ ਕੀਤਾ ਜੀ, ਤੇ ਆਪਾਂ ਤੁਹਾਡੀ ਬਾਈ ਇਹਨਾਂ ਨਾਲ ਕਰਾਉਂਦੇ ਮੁਲਾਕਾਤ। ਤੇ ਲੋ ਬਾਈ, ਆਪਾਂ ਤੁਹਾਨੂੰ ਮਿਲਾਉਂਦੇ ਹਾਂ ਜਿਨ੍ਹਾਂ ਨੇ ਟਰੈਕਟਰ ਲਿਆ ਤੇ ਥੋੜ੍ਹੀ ਜਿਹੀ ਗੱਲਬਾਤ ਵੀ ਕਰਾਉਂਦੇ ਹਾਂ। ਸਭ ਤੋਂ ਪਹਿਲਾਂ ਸਾਡਾ ਇੱਧਰ ਮੈਨੇਜਰ ਸਾਹਿਬ ਰਵਿੰਦਰ ਬਾਈ। ਹੋਰ ਬਾਈ ਠੀਕ ਆ?
ਠੀਕ ਹੈ ਜੱਗੂ ਬਾਈ, ਠੀਕ ਹੈ।
ਤੇ ਕਰਤਾ ਬਾਈ ਸੌਦਾ ਅੱਜ?
ਹੋਰ ਜੀ ਹੋਰ।
ਠੀਕ ਆ ਜੀ। ਇਹ ਚੱਲਿਆ ਆਪਣਾ ਟਰੈਕਟਰ ਬਲਾਚੌਰ ਏਰੀਏ 'ਚ?
ਇਹ ਬਲਾਚੌਰ ਜੀ ਬਾਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿਹੜੇ ਪਿੰਡ ਜੀ?
ਇਹ ਸਦੌੜੀ ਪਿੰਡ ਹੈ ਵੀਰੇ, ਬਾਈ ਜੀ ਦਾ।
ਸਦੌੜੀ ਪਿੰਡ, ਠੀਕ ਆ।
ਹਾਂਜੀ
ਬਾਈ ਨਾਲ ਕਰਾਉਂਦੇ ਆ ਬਾਈ, ਬਾਈ ਨੇ ਕਰੀ
ਸੜੋਆ ਬਲੌਕ,
ਸੜੋਆ ਬਲੋਕ।
ਡੀਲ। ਹੋਰ ਬਾਈ ਕਿਆ ਹਾਲ ਆ?
ਵਧੀਆ ਵੀਰੇ।
ਬਾਈ ਮੈਨੂੰ ਲੱਗਦਾ ਸਵਰਾਜ 'ਚ ਨਵੀਂ ਭਰਤੀ ਹੈ ਜੀ।
ਹਾਂਜੀ ਵੀਰੇ, ਹਾਂਜੀ, ਦੂਜਾ ਮਹੀਨਾ ਜੀ।
ਠੀਕ ਆ, ਠੀਕ ਆ ਜੀ।
ਹਾਂਜੀ ਵੀਰੇ।
ਤੇ ਬਾਈ ਬਾਈ ਕੋਲ ਏਰੀਆ ਇੱਧਰ ਆਪਣਾ ਬਲਾਚੌਰ ਵਾਲਾ ਜੀ?
ਬਲਾਚੌਰ।
ਸੜੋਆ ਬਲੌਕ ਹੈ ਜੀ
ਸੜੋਆ
ਠੀਕ ਆ ਜੀ,
ਇਹ ਸਾਡਾ ਨਵਾਂ I T L ਤੋਂ ਲਿਆਂਦਾ ਬੱਬਰ ਸ਼ੇਰ ਅਸੀਂ ਇਹ।
ਬਲੋਕ ਬਲਾਕ।
ਠੀਕ ਹੈ ਜੀ, ਠੀਕ ਹੈ।
ਹੁਣ ਸਵਰਾਜ ਦਾ ਸ਼ੇਰ ਬਣੂਗਾ।
ਪਰਸੋਂ ਜੋ ਉੱਥੇ ਵੀ ਮਿਲਿਆ ਸੀਗਾ ਬਾਈ, ਉੱਧਰ ਵੀ ਉਹਨਾਂ ਦਾ ਟਰੈਕਟਰ ਦਿੱਤਾ ਸੀ ਬਾਈ ਨੇ।
ਹਾਂ ਹਾਂ ਹਾਂ
ਠੀਕ ਹੈ ਜੀ। ਉੱਧਰ ਦਾ ਬਾਈ ਉਹਦਾ ਸੱਬਾ ਬਾਈ ਵੀ ਤਾਂ ਉੱਧਰ ਹੀ ਆ।
ਹਾਂ, ਉਹਦੇ ਨਾਲ ਹੀ ਸਪੋਰਟ ਕਰੂਗਾ।
ਟੱਪਾ ਉਰਲੇ ਪਾਸੇ ਆ ਬਲਾਚੌਰ।
ਇਹ ਸੜੋਆ ਬਲੌਕ ਦੇਖੂਗਾ, ਛੇ ਸੱਤ ਟਰੈਕਟਰ ਕੱਢ ਗਿਆ ਮੁੰਡਾ ਸਾਡਾ ਦੋ ਮਹੀਨੇ ਚ।
ਅੱਛਾ, ਠੀਕ ਹੈ ਜੀ, ਠੀਕ ਹੈ। ਬਹੁਤ ਬਹੁਤ ਵਧੀਆ ਗੱਲ ਹੈ ਬਾਈ।
ਵਧੀਆ ਮੁੰਡਾ ਕੰਮ
ਤੇ ਬਾਕੀ ਬਾਈ ਦਾ ਨੰਬਰ ਥੋੜ੍ਹਾ ਜਿਹਾ ਬਾਅਦ 'ਚ ਦਿੰਦੇ ਆ, ਤੇ ਪਹਿਲਾਂ ਬਾਈ ਨੂੰ ਮਿਲਾਉਣਾ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਬਾਈ ਨੇ ਲੱਤਾ ਅੱਠ ਸੌ ਪਚਵੰਜਾ ਸਵਰਾਜ ਫੋਰ ਵੀਲ 'ਚ। ਤੇ ਬਾਈ ਟਰੈਕਟਰ ਐਂ ਦੱਸੋ ਪਹਿਲਾਂ, ਤੁਸੀਂ ਫੋਰ ਵੀਲ ਲਿਆ, ਕਿਆ ਕੀ ਸੋਚ ਕੇ ਲਿਆ ਤੁਸੀਂ ਫੋਰ ਵੀਲ ਟਰੈਕਟਰ ਵੀ ਕਾਹਦੇ ਕੰਮ ਵਾਸਤੇ?
ਹਾਂਜੀ। ਬਸ ਐਵੇਂ ਸ਼ੌਕ ਹੀ ਸੀਗਾ, ਸ਼ੌਕ ਹੀ ਸੀਗਾ।
ਠੀਕ ਹੈ ਜੀ। ਤੇ ਹੁਣ ਜਾਣੀ ਕਿ ਜਿੱਦਾਂ ਮਸ਼ੀਨਰੀ ਸਾਰੀ ਬੜੀ ਹੋ ਗਈ, ਥੋੜ੍ਹਾ ਜਿਹਾ ਵੀ ਫੋਰ ਵੀਲ ਦਾ ਥੋੜ੍ਹਾ ਟਾਈਮ ਹੈਗਾ ਚਲਾਉਣ ਦਾ, ਹੈ ਨਾ ਜੀ? ਠੀਕ ਹੈ ਜੀ। ਤੇ ਇਹ ਆਪਣੇ ਫਾਦਰ ਸਾਹਿਬ ਨੇ ਜੀ?
ਨਹੀਂ, ਮੇਰੇ ਕੋਲ
ਅੱਛਾ, ਠੀਕ ਹੈ, ਠੀਕ ਹੈ ਜੀ। ਫਾਦਰ ਹੀ ਲੱਗੇ।
ਚੱਲ।
ਹਾਂ ਠੀਕ ਹੈ ਜੀ। ਚਲੋ ਸਾਰਿਆਂ ਨੂੰ ਮੁਬਾਰਕਾਂ ਜੀ ਬਹੁਤ ਬਹੁਤ। ਤੇ ਬਾਕੀ ਆਪਾਂ ਥੋੜ੍ਹੀ ਬਾਹਰ ਕੱਢ ਕੇ ਟਰੈਕਟਰ ਬਾਰੇ ਜਾਣਕਾਰੀ ਦਿੰਦੇ ਹਾਂ ਜੀ, ਬਲੌਗ 'ਚ ਬਣੇ ਰਹੋ। ਲੋ ਬਾਈ, ਨਿਕਲ ਗਿਆ ਸਵਰਾਜ ਅੱਠ ਸੌ ਪਚਵੰਜਾ ਅੱਜ ਨਵਾਂ ਫੋਰ ਵੀਲ ਡਰਾਈਵ ਦੇ ਵਿੱਚ। ਲਓ ਜੀ, ਬਹੁਤ ਖੁਸ਼ ਆ ਬਾਈ ਬਾਈ ਅੱਜ। ਲੈ ਇਹਦੀ ਆਵਾਜ਼ ਦੇ ਹੀ ਫੈਨ ਆ ਬਾਈ ਲੋਕ, ਆਵਾਜ਼ ਦੇ। ਠੀਕ ਹੈ ਜੀ, ਕਰੋ ਜੀ ਚੈੱਕ। ਬਾਕੀ ਬਾਈ ਸਾਡੇ ਸਵਰਾਜ ਏਜੰਸੀ 'ਚ ਵੀ ਕਾਫੀ ਕਈ ਪੁਰਾਣੇ ਟਰੈਕਟਰ ਕੱਟੇ ਗਏ ਨੇ। ਸੋਨਾਲੀਕਾ ਇਹਨਾਂ ਕੋਲ ਚਾਰ ਪੰਜ ਟਰੈਕਟਰ ਨੇ ਉੱਚੇ ਮਾਡਲ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਟਰੈਕਟਰ। ਤੇ ਬਾਕੀ ਜਿਹੜਾ ਬਾਈ ਫੋਰ ਵੀਲ ਦੇ ਵਿੱਚ ਟਰੈਕਟਰ ਇਹਨਾਂ ਦਾ, ਬਾਕੀ ਟਰੈਕਟਰ ਦਾ ਸਾਰਾ ਸੇਮ ਹੈ, ਜਿਹੜਾ ਟੂ ਵੀਲ 'ਚ ਆਉਂਦਾ ਹੈ ਉਹੀ ਚੀਜ਼ ਆ, ਬਸ ਮੁਰਲੇ ਹਿੱਸੇ ਦਾ ਫਰਕ ਹੈ। ਠੀਕ ਹੈ ਜੀ। ਤੇ ਤੇ ਬਾਕੀ ਬਾਈ ਸਾਡਾ ਜਿਹੜਾ ਨਵਾਂ ਸੇਲਮੈਨ ਆ, ਬਾਈ ਨਾਲ ਕਰਾਉਣੇ ਗੱਲਬਾਤ। ਹੋਰ ਬਾਈ ਠੀਕ ਹੈ?
ਹਾਂਜੀ ਵੀਰੇ।
ਤੇ ਇੱਕ ਤਾਂ ਵੀਰੇ ਆਪਣਾ ਨੰਬਰ ਬੋਲਣੀ ਵੀਡੀਓ 'ਚ।
ਹਾਂਜੀ ਵੀਰੇ। ਵੀਰੇ ਨੰਬਰ ਮੇਰਾ ਸਤਾਨਵੇਂ ਸੱਤ ਛਿਆਨਵੇਂ ਬੱਤੀ ਇੱਕ ਬੱਤੀ।
ਠੀਕ ਹੈ ਜੀ, ਬੱਤੀ ਇੱਕ ਸੌ ਬੱਤੀ।
ਹਾਂਜੀ ਵੀਰੇ।
ਪਹਿਲਾਂ ਵੀ ਬਾਈ ਕਿਸੇ ਏਜੰਸੀ ਕੀਤਾ ਕੰਮ ਕਿ ਫਸਟ ਟਾਈਮ ਹੈ?
ਵੀਰੇ ਦੋ ਸਾਲ ਸੋਨਾਲੀਕਾ 'ਚ ਕੀਤਾ ਬਲਾਚੌਰ।
ਸੋਨਾਲੀਕਾ 'ਚ ਬਲਾਚੌਰ। ਅੱਛਾ, ਨਹੀਂ ਹੁਣ ਸੋਨਾਲੀਕਾ ਦੇ ਸਿੱਧੀ ਇੱਧਰ ਐਂਟਰੀ ਮਾਰੀ ਸਵਰਾਜ 'ਚ।
ਹਾਂਜੀ ਹਾਂਜੀ, ਸਵਰਾਜ।
ਠੀਕ ਆ, ਤਾਂ ਮੈਂ ਕਹਿੰਦਾ ਸੋਨਾਲੀਕਾ ਵੀ ਜ਼ਿਆਦਾ ਤਾਂ ਹੀ ਕੱਟੇ ਲੱਗਦੇ ਆ। ਹਾਂ ਠੀਕ ਆ, ਤੇ ਸੋਨਾ ਤਿੰਨ ਕੱਟੇ ਆ ਸੋਨਾਲੀਕਾ।
ਬਸ ਬਾਈ, ਬਾਬੇ ਨਾਨਕ ਦੀ ਕਿਰਪਾ ਹੈਗੀ। ਹਾਂਜੀ ਵੀਰੇ, ਤਿੰਨ ਕੱਟੇ ਇਸ ਹਫ਼ਤੇ 'ਚ। ਹਾਂਜੀ ਵੀਰੇ, ਹਾਂਜੀ ਹਾਂਜੀ।
ਠੀਕ ਆ ਠੀਕ ਆ ਭਾਈ, ਉਰੇ ਸਾਨੂੰ ਪਤਾ ਕੰਮ ਚੱਲਦਾ ਹੀ ਰਹਿੰਦਾ। ਇੱਕ ਇਹਨਾਂ ਨੇ ਇੱਕ ਸਵਰਾਜ ਕੱਟਿਆ, ਫਿਰ ਉਦੋਂ ਤਿੰਨ ਚਾਰ ਸੋਨਾਲੀਕਾ ਕੱਟੇ ਗਏ, ਪੰਜ।
ਬਾਈ ਜੀ ਪੰਜ ਖੜੇ ਸੋਨਾਲੀਕਾ, ਛੇ ਹਲੇ ਹੋਰ ਕੱਟਣੇ ਆ, ਬਹੁਤ ਚੱਲਦੇ ਆਪਣੇ ਕੋਲ ਸੋਨਾਲੀਕਾ।
ਅੱਛਾ ਠੀਕ ਆ ਬਾਈ, ਚਲੋ ਬਾਈ ਆਪਣੀ ਆਪਣੀ ਚੁਆਇਸ ਹੈ ਹਰੇਕ ਦੀ, ਠੀਕ ਨੀ?
ਹਾਂਜੀ ਹਾਂਜੀ ਵੀਰੇ, ਹਾਂਜੀ
ਸੋਨਾਲੀਕਾ ਵਾਲੇ ਵੀ ਆਪਣੇ ਵੀਰ ਹੈ, ਠੀਕ ਨੀ?
ਹਾਂਜੀ ਵੀਰੇ, ਹਾਂਜੀ ਸਾਰੇ ਭਰਾ ਆ ਵੀਰੇ।
ਹਾਂ, ਬਾਕੀ ਬਾਈ ਕਈ ਬਾਈ ਕਹਿ ਦਿੰਦੇ ਆ ਵੀ ਫਲਾਣਾ ਕੱਟ ਕੇ ਉਹ ਲੈ ਗਏ, ਉਹ ਲੈ ਗਏ, ਇਹ ਬਾਈ ਕੋਈ ਉਹ ਨਹੀਂ ਹੁੰਦਾ।
ਵੀਰੇ ਚੱਲਦਾ ਇਹਦਾ।
ਹਾਂ ਹਾਂਜੀ, ਬਾਕੀ ਬਾਈ ਅਗਲੇ ਦਾ ਮਨ ਹੁੰਦਾ ਹਰੇਕ ਬੰਦੇ ਦਾ।
ਹਾਂਜੀ
ਤੇ ਬਾਕੀ ਬਾਈ ਉੱਦਾਂ ਠੀਕ ਆ ਟਰੈਕਟਰ, ਓਕੇ ਆ ਨਾ?
ਹਾਂ ਵੀਰੇ, ਓਕੇ ਆ।
ਠੀਕ ਆ, ਫੋਰ ਵੀਲ ਟਰੈਕਟਰ ਵਧੀਆ ਵਿਕਣ ਲੱਗ ਗਿਆ ਹੁਣ, ਹਨਾ ਜੀ?
ਹਾਂਜੀ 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 ਵੀਰੇ, ਬਹੁਤ। ਹਾਂਜੀ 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 ਹਾਂ ਵੀਰੇ, ਹਾਂ ਪਹਿਲੇ ਹੈ ਨਹੀਂ ਸੀ।
ਜਿੱਦਾਂ ਇਹ ਟਰੈਕਟਰ ਪੰਦਰਾਂ ਸਪੀਡਾਂ ਦੇ ਵਿੱਚ ਆਇਆ, ਜਿੱਦਾਂ ਵਧੀਆ ਵਿਕਣ ਲੱਗ ਗਿਆ। ਪਹਿਲਾਂ ਇਹ 'ਚ ਆਪਸ਼ਨ ਹੈ ਨਹੀਂ ਤੀ, ਪਹਿਲਾਂ ਹੈ ਨਹੀਂ ਤੀ।
ਹਾਂਜੀ ਹਾਂਜੀ।
ਹਾਂਜੀ ਠੀਕ ਹੈ ਜੀ। ਤੇ ਲੋ ਬਾਈ, ਬਾਈ ਆਇਆ ਬਾਈ ਸੋਨਾਲੀਕਾ ਦੇ ਵਿੱਚੋਂ, ਕਿਉਂਕਿ ਫਿਰ ਇਹਦੇ ਵਿੱਚ ਇਦਾਂ ਹੁੰਦਾ ਵੀ ਉਹਨਾਂ ਬੰਦੇ ਪਹਿਲਾਂ ਜੁੜੇ ਵੀ ਹੁੰਦੇ ਆ ਜਿਹੜੇ ਸੋਨਾਲੀਕਾ ਵਾਲੇ, ਫਿਰ ਇਹ ਚੀਜ਼ ਦਾ ਫਰਕ ਪੈਂਦਾ ਹੀ ਪੈਂਦਾ ਥੋੜ੍ਹਾ ਬਹੁਤਾ। ਤੇ ਲੋ ਜੀ ਬਾਈ, ਕਰਤਾ ਅਲਵਿਦਾ ਸਵਰਾਜ ਫੋਰ ਬਾਈ ਫੋਰ। ਮੁਬਾਰਕਾਂ ਬਾਈ ਇਹਨਾਂ ਨੂੰ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਜਿਵੇਂ ਕਿ ਬਾਈ ਗੱਲਬਾਤ ਕਰੀ ਆ, ਇਹ ਤਾਂ ਚੱਲਦਾ ਹੀ ਰਹਿੰਦਾ ਏਜੰਸੀਆਂ 'ਚ ਕੰਮਕਾਰ। ਇੱਧਰ ਇੱਕ ਟਰੈਕਟਰ ਇਹਨਾਂ ਕੋਲ ਵੀ ਖੜਾ ਅੱਠ ਸੌ ਪਚਵੰਜਾ ਥ੍ਰੀ ਸਪੀਡ ਵਾਲਾ। ਠੀਕ ਹੈ ਜੀ। ਇੱਧਰ ਦੇਖੋ ਟਰੈਕਟਰ, ਦੇਖੋ ਕਿਹੜੇ ਹਿਸਾਬ ਨਾਲ ਖੜੇ ਆ। ਪੁਰਾਣਾ ਟਰੈਕਟਰ ਬਹੁਤ ਘੱਟ ਹੋਇਆ ਬਾਈ ਇਸ ਵਾਰ। ਠੀਕ ਹੈ ਜੀ। ਇੱਧਰ ਸੋਨਾਲੀਕਾ ਵਾਲਿਆਂ ਕੋਲ ਖੜਾ ਚੌਵੀ ਮਾਡਲ ਏ ਸਵਰਾਜ। ਬਾਕੀ ਜੌਂਡੀਅਰ ਵਾਲਿਆਂ ਕੋਲ ਵੀ ਕਈ ਟਰੈਕਟਰ ਖੜੇ ਆ, ਆਪਣੇ ਕੋਲ ਵੀ ਕਈ ਖੜੇ ਆ। ਇਹ ਸਰਕਲ ਇਦਾਂ ਹੀ ਚੱਲੀ ਜਾਂਦਾ ਬਾਈ। ਠੀਕ ਆ। ਤੇ ਲੋ ਜੀ ਬਾਈ, ਏਜੰਸੀ ਕਰਤੀ ਬੰਦ ਆਪਾਂ ਨੇ, ਚੱਲੀਏ ਘਰ ਨੂੰ। ਤੁਹਾਨੂੰ ਬਾਲਾ ਜੀ ਨਾਲ ਮਿਲਾਉਂਦੇ ਆ। ਹੋਰ ਬਾਲਾ ਜੀ, ਅੱਜ ਬਾਈ ਸਵੇਰ ਦਾ ਫੋਨ ਤੇ ਬਹੁਤ ਬਿਜੀ ਆ ਇਹ ਵਿਹਲੇ ਤੇ।
ਵਿਹਲੇ ਤੇ ਅੱਜ।
ਕਿਆ ਚੱਲ ਰਿਹਾ ਫੋਨ 'ਚ?
ਹੂੰ ਫਿਲਮ ਹੀ ਦੇਖਦਾ ਤਾ।
ਅੱਛਾ, ਮੈਂ ਤੇਰੀ ਇੰਟਰਵਿਊ ਕਰਨ ਆਇਆ, ਤੂੰ ਫਿਲਮ 'ਚ ਬਿਜੀ ਹੋਇਆ ਹੋਇਆ।
ਹੂੰ
ਹੋ ਉਹ ਟਰੈਕਟਰ ਟਰੂਟਰ ਵੇਚਿਆ ਕਿ ਨਹੀਂ ਅੱਜ ਕੋਈ?
ਇੰਟਰਵਿਊ ਸ਼ਾਮ ਦਾ ਟਾਈਮ ਹੋ ਗਿਆ। ਅੱਜ ਤਾਂ ਵਿਹਲੇ ਹੋ ਰਹੇ, ਸ਼ਨੀਵਾਰ ਦਾ, ਸ਼ਨੀਵਾਰ ਨੂੰ ਗਾਹਕ ਘੱਟੇ ਆਉਂਦਾ ਨਾ।
ਅੱਛਾ, ਇਹ ਵੀ ਚੱਕਰ ਹੈ ਸ਼ਨੀਵਾਰ ਵਾਲਾ।
ਹੂੰ
ਅੱਛਾ ਭਾਈ, ਮੁੱਛਾਂ ਦੇ ਐਨ ਪੂਰੀਆਂ ਉਹ ਬਣਨ ਲੱਗ ਗਿਆ, ਕਿਆ ਕਹਿੰਦੇ ਉਹਨੇ ਮੁੱਛਾਂ ਨੂੰ?
ਇਹ ਵੀ ਭਾਈ ਪਿੱਛੇ ਤੇ ਬੱਟੇ ਦੇਣ ਲੱਗ ਗਿਆ ਤਾਂ ਮੁੱਛੇ ਤੇ ਆਈ ਨਹੀਂ।
ਅੱਛਾ, ਚੱਲ ਕੋਈ ਗੱਲ ਨਹੀਂ ਬਾਈ, ਕਰ ਲੈ ਮਖੌਲ।
ਓਹੋ, ਅੱਛਾ, ਆ ਜਾਊਗੀ ਤੇਰੇ ਉਮਰ ਨਾਲ, ਤੇ ਆਊਗੀ ਚਾਲੀ ਪੰਤਾਲੀ ਤੱਕ।
ਠੀਕ ਨੇ, ਬਿਲਕੁਲ ਬਿਲਕੁਲ ਬਾਈ, ਠੀਕ ਹੈ। ਇੱਕ ਇੰਡੋ ਫਾਰਮ ਦਾ ਬਾਈ, ਉਹ ਅਸੀਂ ਵੇਚਤਾ ਟਰੈਕਟਰ, ਉਹਦੀ ਵੀਡੀਓ ਪਾਵਾਂਗੇ ਆਪਾਂ ਕੱਲ੍ਹ ਨੂੰ। ਠੀਕ ਆ। ਤੇ ਉਹਦੀ ਵੈਸੇ ਜੋ ਤਾਂ ਆਪਣੇ ਕੋਲ ਆਇਆ ਤਾਂ ਆਪਣੇ ਕੋਈ ਵੀਡੀਓ ਨਹੀਂ ਸੀ ਪਾਈ ਉਹਦੀ, ਇੰਡੋ ਫਾਰਮ ਜਿਹੜਾ ਵੇਚਿਆ ਆਪਾਂ ਨੇ ਅੱਜ।
ਕਿਹੜਾ? ਓਹੋ, ਆ ਰਾਜਾ।
ਹਾਂ ਹਾਂ,
ਹੂੰ ਹੂੰ ਆਹੋ,
ਉਹਦੀ ਆਪਾਂ ਕੱਲ੍ਹ ਨੂੰ ਕਰਾਂਗੇ ਬਾਈ ਵੀਡੀਓ ਅਪਲੋਡ। ਕਈਆਂ ਨੇ ਹੁਣ ਕਹਿਣਾ ਵੀ ਵੀਡੀਓ ਪਹਿਲਾਂ ਨਹੀਂ ਪਾਈ।
ਤੇ ਖੜੇ ਵੀ ਦੋ ਤਿੰਨ ਇੰਡੋ ਫਰਮੈਨ ਆਪਣੇ ਕੋਲ।
ਹਾਂ, ਉਹੀ ਗੱਲ ਆ, ਬਿਲਕੁਲ ਬਿਲਕੁਲ। ਜਦੋਂ ਕੋਈ ਮੋਟਰਸਾਈਕਲ ਲੈਣਾ ਵੀਰੇ ਰੱਖੀ ਨਿਗਾਹ 'ਚ, ਪਲੈਟੀਨਾ ਹੋਵੇ, ਕੋਈ ਸਪਲੈਂਡਰ ਹੋਵੇ।
ਕੋਈ ਚੱਕਰ ਆਹੀ ਲੈ ਲੈ।
ਆਹ ਨਹੀਂ ਲੈਣਾ ਯਾਰ, ਇਹਦਾ ਬਹੁ- ਬਹੁਤਾ ਪੁਰਾਣਾ ਮਾਡਲ ਆ।
ਐਵਰੇਜ ਪਤਾ ਕਿੰਨੀ ਆ?
ਹਾਂ,
ਲੀਟਰ ਤੇਲ ਪਵਾ ਕੇ ਸੱਤਰ ਕਿਲੋਮੀਟਰ ਹੋਊਗਾ।
ਨਹੀਂ ਉਹੀ ਲੈਣਾ, ਕੋਈ ਉੱਚਾ ਮਾਡਲ ਬਾਈ ਕਿਸੇ ਕੋਲ ਹੋਇਆ, ਘਰੇਲੂ ਹੋਵੇ ਜਾਂ ਉੱਦਾਂ ਵੀ ਕਿਸੇ ਕੋਲ ਹੋਵੇ, ਸਾਡੇ ਵਪਾਰੀ ਵੀਰ ਕੋਲ ਵੀ, ਤਾਂ ਵੀ ਲੈ ਲਾਂਗੇ।
ਘਰਾਂ ਹੀ ਚੱਲਿਆ ਕਿਹੜੇ ਰੇਤੇ ਬਣੀ ਚੱਲਿਆ ਵਾ।
ਹੈਂ ਹੈਂ
ਇਹ ਵੀ ਘਰਾਂ ਹੀ ਚੱਲਿਆ ਵਾ, ਕਿਹੜੇ ਰੇਤੇ ਟਰਾਲੀ 'ਤੇ ਚੱਲਿਆ ਵਾ।
ਵੀ ਮਿੱਟੀ ਵਿੱਚ ਚੱਲਿਆ ਹੋਇਆ ਹੈ। ਨਾ ਨਾ, ਉੱਦਾਂ ਮੈਂ ਐਂ ਕਿਹਾ ਵੀ ਜ਼ਿਆਦਾ ਕਿਸੇ ਕੋਲ ਘਰੇ ਹੋਵੇ ਜਾਂ ਕਿਸੇ ਉਹਦੇ ਕੋਲ ਹੋਵੇ, ਆਪਣਾ ਵਪਾਰੀ ਭਾਈ ਕੋਲ ਪੁੱਛ ਲਈ।
ਦੇਖ ਲੈਂਦਾ, ਇੱਕ ਮੁੰਡਾ ਕਹਿੰਦਾ ਤਾਂ ਵੇਚਣਾ ਪੁੱਛ ਲਓ।
ਲੈਣਾ ਉੱਚਾ ਮਾਡਲ ਆ, ਸੈਲਫ ਸਟਾਰਟ ਹੋਵੇ ਸਾਰਿਆਂ ਨਾਲੋਂ ਵਧੀਆ, ਮੋਟਰਸਾਈਕਲ ਵਧੀਆ ਹੋਵੇ, ਰੁਪਈਏ ਘੱਟ ਹੋਣ।
ਆ ਕਿੱਕ ਦੇ ਤੂੰ ਇਹੀ ਕਿੱਕ ਚਾਹੀਦੀ ਮੁੰਡੇ ਦੀ।
ਇਹੀ
ਇਹ
ਆਏ ਹਾਏ ਹਾਏ ਹਾਏ, ਆਹੀ ਤਾਂ ਚੀਜ਼ ਆ ਬਾਈ ਇਹਨਾਂ 'ਚ। ਚੱਲੀਏ ਫਿਰ, ਚੱਲੀਏ ਬਾਈ।
ਚੱਲੀਏ, ਚੱਲ ਚੱਲ ਚੱਲੀਏ।
ਤੇ ਬਾਕੀ ਦੇਖ ਲਓ ਬਾਈ, ਇਹ ਟਾਈਮ ਐਨ ਸੁੰਨ ਮਸਾਨ ਹੋ ਜਾਂਦੀ ਹੈ, ਸਾਰੀਆਂ ਏਜੰਸੀਆਂ ਬੰਦ ਹੋ ਜਾਂਦੀਆਂ। ਇਹ ਟਾਈਮ ਅਸੀਂ ਆਪਣਾ ਚੱਕ ਕੇ ਟਿੰਡ ਫੋੜੀ ਘਰ ਨੂੰ ਲੰਘ ਜਾਂਦੇ ਹਾਂ, ਸਵੇਰੇ ਫੇਰ ਆ ਜਾਂਦੇ ਹਾਂ। ਬਸ ਇੱਕਣੇ ਸਾਡਾ ਟਾਈਮ ਲੰਘੀ ਜਾਂਦਾ ਉਰੇ। ਕੱਲ੍ਹ ਨੂੰ ਕੱਲ੍ਹ ਨੂੰ ਵੀ ਛੁੱਟੀ ਆ, ਕੱਲ੍ਹ ਨੂੰ ਬਾਈ ਨੇ ਛੁੱਟੀ ਦਾ ਕਰਨਾ ਇੰਜੋਇਮੈਂਟ। ਕੱਲ੍ਹ ਨੂੰ ਕਿਆ ਕਰਨਾ, ਕੋਈ ਕਰਨਾ ਖਾਸ ਕੁਛ?
ਕੱਲ ਟੂਰਨਾਮੈਂਟ ਦੀ ਤਿਆਰੀ ਕਰਨੀ, ਪਾਕਿਸਤਾਨ ਟੂਰਨਾਮੈਂਟ ਨਾ ਬਾਈ ਵਾਲੀਬਾਲ।
ਅੱਛਾ, ਟੂਰਨਾਮੈਂਟ ਕੱਲ੍ਹ ਨੂੰ ਬਾਈ ਟੂਰਨਾਮੈਂਟ ਦੀ ਤਿਆਰੀ ਕਰਨੀ ਹੈ ਬਾਈ ਨੇ। ਠੀਕ ਆ ਬਾਈ, ਫਿਰ ਵਧੋ ਟਾਈਮ ਨਾਲ।
ਬਾਏ।
ਤੇ ਬਾਕੀ ਠੀਕ ਆ ਬਾਈ ਜੀ, ਕਿਸੇ ਵੀਰ ਨੇ ਕੋਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਫਿਲਹਾਲ ਤਾਂ ਟਰੈਕਟਰ ਅੰਦਰ ਲੱਗ ਗਏ ਸਾਰੇ। ਇਹ ਟਰੈਕਟਰ ਸਾਰੀਆਂ ਏਜੰਸੀਆਂ 'ਚ ਪਹਿਲਾਂ ਦੱਸਿਆ ਵੀ ਕਾਫੀ ਕੱਟੇ ਖੜੇ ਨੇ, ਜਿਹੜੇ ਕੋਈ ਹੋਰ ਟਰੈਕਟਰ ਆਉਂਦੇ ਆਪਾਂ ਵੀਡੀਓ 'ਚ ਪਾਉਂਦੇ ਰਹਿੰਦੇ ਨਾਲ ਦੀ ਨਾਲੇ। ਤੇ ਬਾਕੀ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਤੇ ਲੋ ਜੀ ਬਾਈ, ਬਾਕੀ ਕਿਸੇ ਵੀ ਮੇਰੇ ਵੀਰ ਨੇ ਕੋਈ ਟਰੈਕਟਰ ਪੁਰਾਣਾ ਵੇਚਣਾ ਹੋਵੇ ਜਾਂ ਖਰੀਦਣਾ ਹੋਵੇ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰਿਆ ਕਰੋ ਜੀ। ਆਪਣੀ ਲੋਕੇਸ਼ਨ ਸਾਰਿਆਂ ਨੂੰ ਪਤਾ ਹੀ ਹੈ, ਰੋਪੜ ਦੀ ਅਨਾਜ ਮੰਡੀ, ਦਾਣਾ ਮੰਡੀ 'ਚ ਆਪਣੀ ਏਜੰਸੀਆਂ ਨੇ। ਤੇ ਬਾਕੀ ਇੱਕ ਥੋੜ੍ਹੀ ਜਿਹੀ ਬਾਈ ਬੇਨਤੀ ਹੈ, ਕਈ ਮੈਨੂੰ ਵੀਰੇ ਕੋਈ ਬਾਈ ਮੇਰੀ ਗੱਲ ਦਾ ਗੁੱਸਾ ਵੀ ਨਾ ਕਰਿਓ, ਬਹੁਤ ਫੋਨ ਕਰਦੇ ਵੀ ਸਾਡੇ ਬਾਈ ਟਰੈਕਟਰ ਦੀ ਐਡ ਕਰਦੇ ਆਪਣੇ ਉੱਤੇ ਪਾ ਦੇ। ਤੇ ਚਲੋ ਮੈਂ ਜਿਹਦੀ ਹੁੰਦਾ ਹੈ ਚਲੋ ਮੈਂ ਪਾ ਵੀ ਦਿੰਦਾ ਬਾਈ, ਪਰ ਮੈਨੂੰ ਦਿਹਾੜੀ ਦੀਆਂ ਬਾਈ ਤਕਰੀਬਨ ਹੁਣ ਵੀਹ ਤੋਂ ਤੀਹ ਮਤਲਬ ਕਿ ਡੇਲੀ ਦੇ ਫੋਨ ਆਉਂਦੇ ਇੱਦਾਂ ਦੇ ਟਰੈਕਟਰਾਂ ਵਾਲੇ ਬਾਈ ਵੀ ਸਾਡੀ ਐਡ ਕਰਦੇ। ਤੇ ਬਾਈ ਆਪਣਾ ਚਲੋ ਆਪਣਾ ਉਹ ਕੰਮ ਨਹੀਂ ਹੈਗਾ, ਨਾ ਆਪਣਾ ਚੈਨਲ ਐਡਾਂ ਵਾਲਾ ਹੈਗਾ ਏ। ਆਪਾਂ ਸਿਰਫ ਚੈਨਲ ਨੂੰ ਆਪਣੇ ਵਾਸਤੇ ਜਾਂ ਆਪਣੀ ਆਪਣੇ ਟਰੈਕਟਰਾਂ ਵਾਸਤੇ ਯੂਜ਼ ਕਰਦੇ ਹਾਂ। ਕਿਸੇ ਦੀ ਚੀਜ਼ ਬਾਰੇ, ਕਿਸੇ ਦੀ ਚੀਜ਼ ਕਿੱਦਾਂ ਹੈ, ਚੰਗੀ ਆ ਮਾੜੀ ਆ, ਆਪਣੀ ਵੀਡੀਓ ਦੇਖ ਕੇ ਕੋਈ ਬੰਦਾ ਜਾ ਕੇ ਲੈ ਲਵੇ, ਕੱਲ੍ਹ ਨੂੰ ਅਗਲਾ ਮੇਰੇ 'ਤੇ ਬਲੇਮ ਕਰੂਗਾ, ਠੀਕ ਹੈ ਜੀ। ਕਈ ਬਾਈ ਮੈਨੂੰ ਗੁੱਸੇ ਹੁੰਦੇ ਆ ਬਾਈ ਤੂੰ ਉਹ ਕਰਦਾ, ਤੂੰ ਪਾਉਂਦਾ ਨਹੀਂ, ਉਹ ਨਹੀਂ ਕਰਦਾ, ਠੀਕ ਹੈ ਜੀ, ਤੇ ਤੂੰ ਪੈਸੇ ਲੈ ਲੈ ਸਾਤੋਂ, ਉਹ ਕਰ ਲੈ। ਬਾਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਪੈਸੇ ਪਿੱਛੇ ਤਾਂ ਅੱਜ ਤੱਕ ਨਾ ਕਦੇ ਗਏ ਆ ਨਾ ਆਪਾਂ ਜਾਣਾ ਜੀ।
ਠੀਕ ਹੈ ਜੀ। ਤੇ ਹੋਰ ਵੀ ਬਹੁਤ ਸਾਰੇ ਵੀਰੇ ਨੇ ਜਿਹੜੇ ਜਿੱਦਾਂ ਕਈ ਬਾਈ ਜਿੱਦਾਂ ਭੱਟੀ ਨਹੀਂ ਹੋ ਗਏ, ਇੱਕ ਦੋ ਬਹੁਤ ਹੋਰ ਚੈਨਲ ਜਿਹੜੇ ਪੈਸੇ ਲੈ ਕੇ ਉਹ ਕਰਦੇ ਆ, ਤਾਂ ਮੈਂ ਉਹਨਾਂ ਦਾ ਨੰਬਰ ਦੇ ਦਿੰਦਾ ਆਪਾਂ, ਤੁਸੀਂ ਉਹਨਾਂ ਤੋਂ ਐਡ ਕਰਵਾ ਲਿਆ ਕਰੋ ਭਾਈ ਬਣ ਕੇ। ਤੇ ਆਪਾਂ ਬਾਈ ਮਤਲਬ ਕਿ ਐਡ ਬਹੁਤੀ ਕਰਕੇ ਕਿਸੇ ਦੀ ਖੁਸ਼ ਨਹੀਂ ਹੈਗੇ, ਆਪਾਂ ਨੂੰ ਕੋਈ ਉਹ ਨਹੀਂ, ਕਿਸੇ ਨਾਲ ਵੈਰ ਦੁਸ਼ਮਣੀ ਨਹੀਂ ਹੈਗਾ, ਪਰ ਬਾਈ ਫਿਰ ਥੋੜ੍ਹਾ ਜਿਹਾ ਆਪ ਨੂੰ ਔਖਾ ਲੱਗਦਾ ਏ, ਬਾਅਦ ਚ ਮੈਨੂੰ ਵੀ ਫੋਨ ਆਈ ਜਾਂਦੇ ਨਾ, ਆਪਾਂ ਨੂੰ ਕੋਈ ਪੈਸੇ ਦਾ ਲਾਲਚ ਹੈ। ਠੀਕ ਹੈ ਜੀ। ਕੋਈ ਚੀਜ਼ ਆਪਣੇ ਸਾਹਮਣੇ ਹੋਵੇ ਮੈਂ ਕਹਿ ਦਿੰਦਾ ਵੀਰੇ ਤੁਸੀਂ ਟਰੈਕਟਰ ਉਰੇ ਲੈ ਆਓ, ਆਪਾਂ ਇੱਥੇ ਥੋੜ੍ਹੀ ਐਡ ਕਰ ਦੂੰਗੇ ਲਿਆ ਕੇ, ਪਰ ਆਪਾਂ ਬਿਨਾਂ ਦੇਖੇ ਫੋਟੋਆਂ ਤੇ ਜਾਂ ਵੀਡੀਓ ਤੋਂ ਕੋਈ ਭੇਜਦਾ ਉਹਦੇ ਤੇ ਆਪਾਂ ਬਾਈ ਐਡ ਨਹੀਂ ਕਰ ਸਕਦੇ। ਇਹ ਥੋੜ੍ਹੀ ਜਿਹੀ ਮੈਨੂੰ ਹੁਣ ਮਹੀਨੇ ਦੋ ਮਹੀਨੇ ਤੋਂ ਕਾਫੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਤੇ ਤਾਂ ਕਰਕੇ ਆਪਾਂ ਗੱਲ ਕਹੀ ਹੈ। ਬਾਕੀ ਚਲੋ ਕਿਸੇ ਨੂੰ ਗੁੱਸਾ ਗਿਲਾ ਲੱਗਿਆ ਹੋਵੇ ਬਾਈ ਤਾਂ ਮਾਫ ਕਰਿਓ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੇਂ ਵਲੌਗ 'ਚ, ਧੰਨਵਾਦ।